ਸਾਉਣ ਦਾ ਮਹੀਨਾ ਹੋਵੇ ਜੀ ਤੇ ਖੀਰ ਪੂੜੇ ਨਾ ਬਣਨੇ ਤਾਂ ਕੋਈ ਗੱਲ ਹੀ ਨਹੀਂ ਹੁੰਦੀ। ਤੇ ਮੀਂਹ ਵੀ ਪੈ ਗਿਆ ਤੇ ਸਾਰੇ ਮੰਗ ਕਰ ਰਹੇ ਕਿ ਖੀਰ ਪੂੜੇ ਬਣਾਓ, ਤੇ ਚਲੋ ਦੱਸਦੇ ਹਾਂ ਜੀ ਕਿਵੇਂ ਆਪਾਂ ਬਣਾ ਸਕਦੇ ਹਾਂ ਸਵਾਦਿਸ਼ਟ ਖੀਰ ਤੇ ਵਧੀਆ ਵਧੀਆ ਪੂੜੇ, ਕਿਉਂਕਿ ਕਈ ਭੈਣਾਂ ਨੇ ਜਿਹੜੀ ਕਹਿੰਦੀਆਂ ਤੁਸੀਂ ਪੂੜੇ ਦੀ ਰੈਸਪੀ ਵੀ ਸਾਂਝੀ ਕਰੋ, ਤੇ ਅੱਜ ਆਪਾਂ ਉਹੀ ਸਾਂਝੀ ਕਰਨ ਲੱਗੇ ਜੀ। ਨਾਲੇ ਆਪਾਂ ਖੀਰ ਬਣਾਵਾਂਗੇ ਨਾਲੇ ਪੂੜੇ। ਤੇ ਚਲੋ ਜੀ ਫਿਰ ਆ ਜਾਓ। ਇੱਕ ਕੜਾਹੀ ਲੈ ਲਈ ਜੀ, ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਜੀ ਖੀਰ, ਉਹ ਵੀ ਆਪਾਂ ਨਵੇਂ ਜਿਹੇ ਤਰੀਕੇ ਨਾਲ ਹੀ ਬਣਾਵਾਂਗੇ ਜੀ। ਇਹਦੇ ਵਿੱਚ ਆਪਾਂ ਪਾ ਲੈਣਾ ਜੀ ਡੇਢ ਲੀਟਰ ਦੁੱਧ।
ਵਧੀਆ ਬਦਾਮਾਂ ਵਾਲੀ ਬਣਾਈ ਰੌਣੇ ਖੀਰ ਚੰਗਾ।
ਹਾਂਜੀ, ਬਦਾਮਾਂ ਵਾਲੀ ਬਣਾ ਰਹੇ ਹਾਂ। ਤੇ ਇੱਧਰ ਆਪਾਂ ਜਿਹੜੇ ਚੌਲ ਨੇ ਜੀ, ਇੱਕ ਕੌਲੀ ਇਹ ਭਿਉਂ ਕੇ ਰੱਖਤੇ ਸੀਗੇ ਕਾਫੀ ਟਾਈਮ ਪਹਿਲਾਂ, ਮੈਨੂੰ ਲੱਗਦਾ ਘੰਟਾ ਡੇਢ ਘੰਟਾ ਹੋ ਗਿਆ ਜੀ।
ਹੂੰ
ਤੇ ਇੱਧਰ ਜਿਹੜੇ ਦੋ ਚਮਚ ਚੌਲਾਂ ਦੇ ਤੇ ਥੋੜੇ ਜਿਹੇ ਆਪਾਂ ਕਾਜੂ ਲੈ ਕੇ ਆਪਾਂ ਅਲੱਗ ਤੋਂ ਭਿਉਂਤੇ ਸੀਗੇ।
ਠੀਕ ਹੈ ਜੀ। ਇਹ ਕਿਵੇਂ ਰਮਨ?
ਇਹਦਾ ਆਪਾਂ ਪੇਸਟ ਜਿਹਾ ਬਣਾ ਕੇ ਵਿੱਚ ਪਾਵਾਂਗੇ ਜੀ। ਆਹ ਥੋੜੇ ਜਿਹੇ ਆਪਾਂ ਡਰਾਈ ਫਰੂਟ ਲੈ ਲਏ ਤੇ ਆਹ ਹੈਗਾ ਜੀ ਕੇਸਰ ਸੀਗਾ ਥੋੜਾ ਜਿਹਾ, ਉਹ ਆਪਾਂ ਦੁੱਧ 'ਚ ਭਿਉਂਤਾ ਸੀ ਜੀ। ਇਹਦਾ ਕਲਰ ਚੇਂਜ ਹੋ ਗਿਆ, ਮਤਲਬ ਸੋਹਣਾ ਜਿਹਾ ਕਲਰ ਆ ਜਾਂਦਾ ਹੈਗਾ। ਇਹ ਆਪਸ਼ਨਲ ਆ ਜੀ, ਹੈਗਾ ਤਾਂ ਤੁਸੀਂ ਇਹ ਪਾ ਸਕਦੇ ਹੋਗੇ।
ਠੀਕ ਹੈ ਜੀ।
ਤੇ ਹੁਣ ਜਿਹੜਾ ਦੁੱਧ ਉਹ ਆਪਾਂ ਗਰਮ ਧਰਤਾ ਜੀ, ਇੱਧਰ ਤਾਂ ਆਪਣੀ ਖੀਰ ਬਣਨੀ ਸਟਾਰਟ ਹੋ ਜੂ। ਤੇ ਇੱਧਰ ਆਪਾਂ ਲਿਆ ਹੋਇਆਗਾ ਗੁੜ, ਅੱਧਾ ਕਿਲੋ ਗੁੜ ਲਿਆ ਸੀਗਾ ਤੇ ਅੱਧਾ ਲੀਟਰ ਆਪਾਂ ਇਹਦੇ ਵਿੱਚ ਪਾ ਦੇਣਾ ਪਾਣੀ ਦਾ। ਤੇ ਹੁਣ ਆਪਾਂ ਇਹਨੂੰ ਭਿੱਜਣ ਵਾਸਤੇ ਰੱਖ ਦਾਂਗੇ ਜੀ।
ਠੀਕ ਹੈ ਜੀ, ਇਹਨੂੰ ਭਿਉਂ ਲੈਣਾ ਮਤਲਬ ਪੂਰਾ।
ਹਾਂਜੀ, ਬਸ ਇਹ ਖੀਰ ਬਣਦੇ ਬਣਦੇ, ਹਾਂਜੀ, ਇਹ ਤਾਂ ਪਹਿਲਾਂ ਹੀ ਭਿਉਂਦੇ ਜੀ।
ਹੂੰ ਇਹ ਪਹਿਲਾਂ ਵੀ ਭਿਉਂ ਕੇ ਰੱਖ ਸਕਦੇ ਆਪਾਂ ਘੰਟਾ ਡੇਢ ਘੰਟਾ ਤਾਂ।
ਤੇ ਹੁਣ ਫਿਰ ਮੈਨੂੰ ਐਂ ਸੀਗਾ, ਮੈਂ ਚਲੋ ਫਿਰ ਆਪਾਂ ਸਾਰਾ ਕੁਝ ਦੱਸ ਦਾਂਗੇ ਪ੍ਰੋਪਰ, ਇਸ ਕਰਕੇ ਨਹੀਂ ਭਿਉਂਤਾ।
ਹੂੰ
ਇਹਨੂੰ ਤਾਂ ਕਾਫੀ ਟਾਈਮ ਪਹਿਲਾਂ ਭਿਉਂਦੇ ਜੀ, ਨਹੀਂ ਆਪਾਂ ਕੁੱਟ ਕੇ ਵੀ ਬਸ ਉਹਦੀ ਇਹਨੂੰ ਹੱਥਾਂ ਨਾਲ ਫੇਹ ਸਕਦੇ ਹਾਂ ਤੇ ਵਧੀਆ ਮਤਲਬ ਘੁਲ ਜਾਂਦਾ ਵਿੱਚ। ਜਿਵੇਂ ਵੀ ਤਰੀਕਾ ਮਤਲਬ ਵਰਤਣਾ ਇਹਨੂੰ, ਮਤਲਬ ਵੀ ਆਪਾਂ ਪਾਣੀ ਜਿਹੜਾ ਗੁੜ ਵਾਲਾ ਬਣਾਉਣਾ ਜੀ, ਵਿੱਚ ਸਾਰਾ ਗੁੜ ਪਿਘਲਾਉਣਾ ਗਾ। ਤੇ ਹੁਣ ਆਪਾਂ ਪਹਿਲਾਂ ਦੁੱਧ ਨੂੰ ਗਰਮ ਹੋਣ ਦੇਵਾਂਗੇ ਜੀ, ਤੇ ਉਹਨੇ ਜਿਹੜਾ ਪਾਣੀ ਆ ਉਹ ਆਪਾਂ ਕੱਢ ਲੈਂਦੇ ਆ ਜੀ, ਤੇ ਚੌਲ ਉਹ ਅਲੱਗ ਕਰ ਲਾਂਗੇ। ਲਓ ਜੀ, ਦੁੱਧ ਨੂੰ ਉਬਾਲਾ ਆ ਗਿਆ, ਗਰਮ ਹੋ ਗਿਆ ਦੁੱਧ ਆਪਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਚੌਲ ਆ ਜੀ ਭਿਉਂਤੇ ਹੋਏ ਸੀ, ਖੀਰ ਵਾਲੇ ਚੌਲ ਲੈਣੇ ਨੇ ਜੀ, ਬਰੀਕ ਆ ਜਿਹੜੇ ਛੋਟੇ ਵਾਲੇ ਹੁੰਦੇ ਨੇਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇਹਦੇ ਵਿੱਚ ਪਾ ਦਾਂਗੇ ਜੀ। ਇਹ ਆਪਾਂ ਇੱਕ ਕੌਲੀ ਲਏ ਹੋਏ ਨੇ ਜੀ, ਤੇ ਬਹੁਤ ਵਧੀਆ ਗਾੜੀ ਗਾੜੀ ਜਿਹੜੀ ਖੀਰ ਆ ਬਣ ਕੇ ਤਿਆਰ ਹੋਊਗੀ। ਤੇ ਲਓ ਜੀ, ਜਿਹੜੇ ਆ ਦੋ ਚਮਚ ਤੇ ਮਤਲਬ ਦੋ ਚਮਚ ਚੌਲ ਤੇ ਜਿਹੜੇ ਆਹ ਭਿਉਂਤੇ ਸੀ ਜੀ ਆਪਾਂ ਕਾਜੂ, ਇਹਨੂੰ ਆਪਾਂ ਮਿਕਸੀ ਵਿੱਚ ਪਾ ਲਾਂਗੇ। ਇਹ ਆਪਾਂ ਸਾਫ਼ ਧੋ ਕੇ ਪਾਏ ਹੋਏ ਸੀ ਜੀ, ਪਹਿਲਾਂ ਸਾਫ਼ ਪਾਣੀ ਵਿੱਚ ਧੋ ਲਏ ਸੀਗੇ, ਉਸ ਤੋਂ ਬਾਅਦ ਆਪਾਂ ਭਿਉਂ ਕੇ ਰੱਖਤੇ ਸੀਗੇ। ਤੇ ਹੁਣ ਆਪਾਂ ਇਹਦਾ ਪੇਸਟ ਬਣਾ ਲਾਂਗੇ ਜੀ। ਤੇ ਲਓ ਜੀ, ਇਹਦਾ ਆਪਾਂ ਜਿਹੜਾ ਪੇਸਟ ਆ ਉਹ ਬਣਾ ਲਿਆ, ਇਹਨੂੰ ਆਪਾਂ ਐਵੇਂ ਰੱਖ ਦਾਂਗੇ ਜੀ, ਬਾਅਦ ਚ ਪਾਵਾਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਜਿਹੜਾ ਆਪਾਂ ਕੇਸਰ ਭਿਉਂਤਾ ਸੀਗਾ ਦੁੱਧ 'ਚ, ਉਹ ਆਪਾਂ ਇਹਦੇ ਵਿੱਚ ਪਾ ਦੇਣਾ, ਕਲਰ ਵਾਸਤੇ ਵੀ ਤੇ ਉਹ ਵੀ ਫਲੇਵਰ ਵਾਸਤੇ, ਮਤਲਬ ਵਧੀਆ ਹੁੰਦਾ ਜੀ ਇਹ।
ਹੂੰ ਮਤਲਬ ਖੀਰ ਦਾ ਰੰਗ ਵੀ ਸੋਹਣਾ ਜਿਹਾ ਆ ਜਾਊਗਾ ਤੇ ਆਹ ਜਿਹੜਾ ਪੇਸਟ ਬਣਾਇਆ ਇਹ ਗਾੜੀ ਕਰ ਦੂ ਰਮਨ, ਹਨਾ?
ਸੋਹਣਾ ਜੀ। ਹਾਂਜੀ, ਇਹ ਗਾੜਾ ਕਰ ਦੂਗਾ। ਇਹ ਤੁਸੀਂ ਪੇਸਟ ਬਣਾ ਕੇ ਪਾ ਸਕਦੇ ਹੋ, ਜੇਕਰ ਮਤਲਬ ਕਈ ਵਾਰ ਕਾਜੂ ਨਾ ਪਾਉਣੇ ਹੋਣ ਤਾਂ ਇਕੱਲੇ ਚੌਲਾਂ ਨੂੰ ਥੋੜਾ ਜਿਹਾ ਇਹਨੂੰ ਆਪਾਂ ਪੀਸ ਕੇ ਇਹਦੇ ਵਿੱਚ ਪਾ ਸਕਦੇ ਹਾਂ, ਜੇਕਰ ਕਾਲੀ ਹੋਵੇ ਤਾਂ।
ਹੂੰ
ਤੇ ਨਹੀਂ ਤਾਂ ਇਹ ਉਂਝ ਗਾੜੇ ਹੋਈ ਜਾਂਦੇ ਜਦੋਂ ਰਿੱਝ ਜਾਂਦੇ, ਥੋੜੇ ਜਿਹਾ ਆਪਾਂ ਫੇਰ ਲੈਣੇ ਨੇ ਤੇ ਵਧੀਆ ਬਣ ਕੇ ਗਾੜੀ ਗਾੜੀ ਜਿਹੜੀ ਖੀਰ ਆ ਉਹ ਤਿਆਰ ਹੁੰਦੀ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਉਬਾਲ ਲਾਂਗੇ ਤੇ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਰਿੱਝਣ ਦੇਵਾਂਗੇ। ਲਓ ਜੀ, ਖੀਰ ਵੀ ਬਣ ਕੇ ਤਿਆਰ ਆ ਜੀ, ਕਿਉਂਕਿ ਜਿਹੜੇ ਚੌਲ ਨੇ ਉਹ ਵਧੀਆ ਪੱਕ ਚੁੱਕੇ ਨੇਗੇ, ਦਸ ਪੰਦਰਾਂ ਮਿੰਟ ਹੋ ਗਏ ਆਪਾਂ ਨੂੰ ਮੀਡੀਅਮ ਫਲੇਮ ਤੇ ਪਕਾਉਂਦਿਆਂ ਨੂੰ। ਤੇ ਹੁਣ ਜਿਹੜਾ ਹੈਗਾ ਜੀ ਆਪਣੇ ਕੋਲੇ ਪੇਸਟ ਬਣਾਇਆ ਹੋਇਆ ਕਾਜੂ ਤੇ ਜਿਹੜੇ ਆਪਣੇ ਚੌਲ ਸੀਗੇ, ਉਹ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਮਿਕਸ ਕਰਕੇ ਇਹਦੇ ਵਿੱਚ ਪਾ ਲੈਣੇ ਨੇਗੇ ਤੇ ਇਹਨੂੰ ਵੀ ਆਪਾਂ ਪਕਾ ਲਾਂਗੇ ਜੀ।
ਠੀਕ ਹੈ ਜੀ। ਇਹ ਮਤਲਬ ਖੀਰ ਦਾ ਸਵਾਦ ਵੀ ਦੁੱਗਣਾ ਕਰ ਦਿੰਦੇ ਆ ਦੋਸਤੋ, ਤੇ ਨਾਲੇ ਗਾੜੀ ਹੋ ਜਾਂਦੀ।
ਹਾਂਜੀ, ਕਿਉਂਕਿ ਜਿਹੜੇ ਕਾਜੂ ਪਾਏ ਨੇ ਜੀ ਉਹਦੇ ਨਾਲ ਤਾਂ ਟੇਸਟੀ ਬਣ ਜੂ ਤੇ ਨਾਲੇ ਗਾੜੀ ਹੋ ਜੂ, ਬਹੁਤ ਹੀ ਵਧੀਆ ਕਰੀਮੀ ਕਰੀਮੀ ਜਿਹੜੀ ਆਪਣੀ ਖੀਰ ਆ ਬਣ ਕੇ ਤਿਆਰ ਹੋਊਗੀ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਣਾ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਇਲਾਇਚੀ ਪਾਊਡਰ।
ਠੀਕ ਹੈ ਜੀ। ਤੇ ਹਾਲੇ ਆਪਾਂ ਗੁੜ ਵਾਲਾ ਵੀ ਤਿਆਰ ਕਰਨਾ ਉਹ।
ਸਵਾਦ। ਹਾਂਜੀ, ਉਹ ਵੀ ਬਸ ਗੁੜ ਆ ਜਿਹੜਾ ਉਹ ਪਿਘਲ ਗਿਆ ਤੇ ਉਹਨੂੰ ਆਪਾਂ ਪੁਣ ਲਾਂਗੇ। ਇੱਧਰ ਗੁੜ ਜਿਹੜਾ ਆਪਣਾ ਵਧੀਆ ਪਿਘਲ ਚੁੱਕਿਆ ਹੈਗਾ, ਵਿੱਚ ਘੋਲ ਲਿਆ ਸੀਗਾ, ਤੇ ਹੁਣ ਆਪਾਂ ਇਹਨੂੰ ਪੁਣ ਲੈਂਦੇ ਹਾਂ ਜੀ।
ਹਾਂਜੀ। ਠੀਕ ਹੈ। ਇਹਨੂੰ ਭੁੰਨ ਲੈਂਦੇ ਹਾਂ ਤੇ ਇਹ ਤੋਂ ਬਾਅਦ ਇਹਦੇ ਨਾਲ ਆਟਾ ਗੁੰਨ ਲਾਂਗੇ, ਹਨਾ?
ਹਾਂਜੀ, ਜਿਵੇਂ ਆਪਾਂ ਅੱਧਾ ਕਿਲੋ ਪਾਇਆ ਸੀ ਜੀ ਗੁੜ, ਤਾਂ ਆਪਾਂ ਕਿਲੋ ਜਾਂ ਪੌਣਾ ਕਿਲੋ ਦੇ ਵਿੱਚ ਆਟਾ ਪਾ ਸਕਦੇ ਹਾਂ। ਵੈਸੇ ਆਪਾਂ ਪੌਣਾ ਕਿਲੋ ਪਾਵਾਂਗੇ ਜੀ, ਵਧੀਆ ਮਿੱਠੇ ਮਿੱਠੇ ਬਣ ਕੇ ਤਿਆਰ ਹੋਣਗੇ।
ਹਾਂਜੀ। ਆਹ ਰਹਿ ਗਿਆ ਕਰੀਬ।
ਤੇ ਪਾਣੀ ਆਪਾਂ ਵੱਧ ਘੱਟ ਪਾ ਸਕਦੇ ਹਾਂ। ਪਾਣੀ ਮਤਲਬ ਵੀ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਕਿਵੇਂ ਜਿਹੜਾ ਆਟਾ ਉਹ ਗੁੰਨਣਾ ਗਾ। ਜ਼ਿਆਦਾ ਨਾ ਤਾਂ ਪਤਲਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਮਤਲਬ ਵੀ ਹਾਰਡ ਜਿਹਾ ਹੋਣਾ ਚਾਹੀਦਾ, ਫੇਰ ਹੀ ਪੂੜੇ ਵਧੀਆ ਬਣਦੇ ਨੇ ਜੀ।
ਹੂੰ। ਹਾਂਜੀ, ਖੀਰ ਆਪਣੀ ਰੈਡੀ ਹੈ ਜੀ। ਖੀਰ 'ਚ ਖੰਡ ਪਾਉਣ ਵਾਲੀ ਰਹਿ ਗਈ ਤਾਂ ਹਨਾ?
ਬਸ ਪਾਉਂਦੇ ਆ ਜੀ, ਥੋੜਾ ਟਾਈਮ ਪਕਾ ਲਈਏ ਇਹਨੂੰ, ਦੋ ਕੁ ਮਿੰਟ ਹੋਰ।
ਹੂੰ।
ਖੀਰ ਪੂਰੀ ਗਾੜੀ ਹੋ ਚੁੱਕੀ ਹੈ, ਵਧੀਆ ਬਣ ਕੇ ਤਿਆਰ ਹੈ। ਠੰਡੀ ਹੋ ਕੇ ਹੋਰ ਵੀ ਗਾੜੀ ਹੋ ਜੂਗੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਵਾਦ ਅਨੁਸਾਰ ਖੰਡ। ਇੱਕ ਕੌਲੀ ਆਪਾਂ ਲਈ ਸੀ ਜੀ ਚੌਲਾਂ ਦੀ ਤੇ ਇੱਕ ਕੌਲੀ ਭਰ ਕੇ ਆਪਾਂ ਪਾਤੀ ਜੀ ਮਿੱਠੇ ਦੀ। ਵੱਧ ਘੱਟ ਆਪਾਂ ਜਿੰਨਾ ਖਾਂਦੇ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਡਰਾਈ ਫਰੂਟ। ਇਹ ਆਪਾਂ ਮਤਲਬ ਜਿਵੇਂ ਖੋਪਾ, ਬਦਾਮ, ਜੋ ਵੀ ਆਪਣੇ ਕੋਲ ਪਿਸਤਾ ਵਗੈਰਾ ਹੋਵੇ, ਉਹ ਸਾਰਾ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਦਾਖਾਂ ਦੂਖਾਂ ਵੀ ਪਾ ਸਕਦੇ ਹਾਂ।
ਹਾਂਜੀ ਹਾਂਜੀ। ਤੇ ਲਓ ਜੀ, ਦੋ ਕੁ ਮਿੰਟ ਬਸ ਪਕਾ ਕੇ ਤੇ ਫਿਰ ਜਿਹੜੀ ਆਪਣੀ ਖੀਰ ਆ ਉਹ ਰੈਡੀ ਹੋ ਜੂ ਤੇ ਫਿਰ ਆਪਾਂ ਵਧਾਂਗੇ ਜੀ ਪੂੜਿਆਂ ਵੱਲ, ਪੂੜੇ ਤਿਆਰ ਕਰਾਂਗੇ ਜੀ।
ਹੂੰ।
ਲਓ ਜੀ, ਖੀਰ ਬਣ ਕੇ ਬਿਲਕੁਲ ਤਿਆਰ ਆ ਜੀ। ਤੁਸੀਂ ਦੇਖ ਸਕਦੇ ਹੋ ਵੀ ਠੰਡੀ ਹੋ ਕੇ ਇਹਨੇ ਹੋਰ ਵੀ ਗਾੜੀ ਹੋ ਜਾਣਾਗਾ। ਗੈਸ ਆਪਾਂ ਕਰ ਦੇਣਾ ਜੀ ਬੰਦ ਤੇ ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ ਜੀ।
ਠੀਕ ਹੈ ਜੀ।
ਤੇ ਇੱਧਰ ਆਪਾਂ ਲਿਆ ਜੀ ਪੌਣਾ ਕਿਲੋ ਆਟਾ, ਅੱਧਾ ਕਿਲੋ ਲਿਆ ਸੀ ਆਪਾਂ ਗੁੜ ਜਿਹੜਾ ਪਾਣੀ 'ਚ ਭਿਉਂਤਾ ਸੀਗਾ ਤੇ ਛਾਣ ਕੇ ਆਪਾਂ ਮਤਲਬ ਉਹਨੂੰ ਵਧੀਆ ਤਿਆਰ ਕਰ ਲਿਆ। ਵਿੱਚ ਕੋਈ ਵੀ ਜਿਵੇਂ ਹੁੰਦੇ ਆ ਗੰਨੇ ਦੇ ਰੇਸ਼ੇ ਵਗੈਰਾ, ਉਹ ਆਪਾਂ ਕੱਢ ਲਏ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਕਰਕੇ ਇਹਦੇ ਵਿੱਚ ਪਾਉਂਦੇ ਜਾਵਾਂਗੇ ਤੇ ਵਧੀਆ ਜਿਹੜਾ ਆਟਾ ਉਹ ਗੁੰਨ ਲੈਣਾ ਜੀ।
ਇਹ ਤਾਂ ਮਤਲਬ ਢਿੱਲਾ ਜਿਹਾ ਆਟਾ ਹੀ ਬਣਦਾ ਹੁੰਦਾ ਰਹਿਣਾ, ਹਨਾ?
ਹਾਂਜੀ ਹਾਂਜੀ, ਪਰ ਇੱਕਦਮ ਨਹੀਂ ਸਾਰਾ ਪਾਉਣਾ ਜੀ, ਉਹ ਪੱਤੇ ਨਾਲ ਜਿਹੜਾ ਆਪਾਂ ਪੂੜਾ ਬਣਾਵਾਂਗੇ ਜੀ।
ਤੇ ਉਹ ਪੱਤੇ ਜਿਹੇ ਕਾਹਦੇ ਵਾਸਤੇ?
ਤੇ ਇੱਕ ਇੱਕਦਮ ਸਾਰਾ ਨਹੀਂ ਪਾਉਣਾ, ਨਹੀਂ ਤਾਂ ਵਿੱਚ ਗੰਢਾਂ ਬਣ ਜਾਂਦੀਆਂ ਨੇਗੀਆਂ।
ਹੂੰ, ਹੌਲੀ ਹੌਲੀ ਕਰਕੇ ਪਾਉਣਾ।
ਇਸ ਕਰਕੇ ਥੋੜਾ ਥੋੜਾ ਕਰਕੇ ਪਾਉਂਦੇ ਜਾਣਾ। ਜਿਹੜਾ ਪੇਸਟ ਆ ਉਹ ਬਣਾ ਲੈਣਾ ਜੀ ਆਪਾਂ ਇਹਦਾ।
ਇਹ ਤਾਂ ਗੁੱਦ ਗਦਾਵਾ ਜਿਹਾ ਬਣ ਗਿਆ ਰਮਣੇ।
ਹਾਂਜੀ, ਇਹ ਥੋੜਾ ਜਿਹਾ ਮਤਲਬ ਵੀ ਪਾਣੀ ਘੱਟ ਗਿਆ ਤੇ ਹੁਣ ਜਿਹੜਾ ਆਪਾਂ ਸਿੰਪਲ ਪਾਣੀ ਹੈ ਜੀ ਉਹ ਪਾ ਲਾਂਗੇ ਇਹਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਜਿਹੜਾ ਆਟਾ ਉਹ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਐ ਸਿੰਪਲ ਪਾਣੀ ਵੀ ਪਾ ਸਕਦੇ ਹਾਂ ਜੇ ਗੁੜ ਵਾਲਾ ਘੱਟ ਜੇ?
ਹਾਂਜੀ ਹਾਂਜੀ, ਜ਼ਿਆਦਾ ਗਾੜਾ ਵੀ ਨਹੀਂ ਹੋਣਾ ਚਾਹੀਦਾ ਆਟਾ ਤੇ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਆਪਣਾ ਜਿਹੜੇ ਪੂੜੇ ਆ ਉਹ ਵਧੀਆ ਨਹੀਂ ਬਣਨੇ।
ਹੂੰ। ਹੂੰ।
ਤੇ ਵਧੀਆ ਜਿਹੜਾ ਇਹਦਾ ਪੇਸਟ ਆ ਉਹ ਬਣਿਆ ਹੋਣਾ ਚਾਹੀਦਾ ਜੀ।
ਠੀਕ ਹੈ ਜੀ। ਇਹੋ ਜਿਹਾ ਬਣਾ ਲੈਣਾ ਮਤਲਬ ਅੱਜ।
ਹਾਂਜੀ, ਵਿੱਚ ਕੋਈ ਗੰਢ ਵਗੈਰਾ ਹੋਵੇ ਉਹ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਜਾਂ ਮੈਸ਼ਰ ਨਾਲ ਮੈਸ਼ ਕਰ ਲੈਣੀ ਆ।
ਠੀਕ ਹੈ ਜੀ।
ਲਓ ਜੀ, ਇਸ ਪ੍ਰਕਾਰ ਦਾ ਬਣਾ ਲੈਣਾ ਆਪਾਂ।
ਠੀਕ ਹੈ, ਸਾਰੀਆਂ ਗੰਢਾਂ ਜਿਹੜੀਆਂ ਉਹ ਮਾਰ ਲੈਣੀਆਂ, ਹਨਾ?
ਹਾਂਜੀ, ਤੇ ਲਓ ਜੀ, ਹੁਣ ਆਪਾਂ ਬਾਹਰ ਚੱਲਦੇ ਤੇ ਬਾਹਰ ਬਣਾਵਾਂਗੇ।
ਹੂੰ। ਠੀਕ ਹੈ ਜੀ।
ਜਿਹੜੀ ਆਪਾਂ ਖੀਰ ਇਹਨੂੰ ਆਪਾਂ ਇੱਥੇ ਰੱਖ ਦਿੰਨੇ ਆ।
ਹੂੰ, ਖੀਰ ਵੀ ਠੰਡੀ ਹੋ ਕੇ ਸਵਾਦ ਬਹੁਤ ਲੱਗਦੀ ਹੈ ਨਾ।
ਤੇ ਹਾਂਜੀ, ਚਲੋ ਜੀ ਫਿਰ ਬਾਹਰ ਬਣਾਉਂਦੇ ਆ।
ਹੂੰ।
ਲਓ ਜੀ, ਤਵੇ ਨੂੰ ਆਪਾਂ ਰੱਖਤਾ ਗਰਮ ਹੋਣ ਵਾਸਤੇ ਤੇ ਇੱਧਰ ਜਿਹੜਾ ਆਪਣਾ ਆਟਾ ਉਹ ਵੀ ਤਿਆਰ ਹੈ ਜੀ।
ਹਾਂਜੀ।
ਤੇ ਆਹ ਆਪਾਂ ਲੈ ਲਿਆ ਤੇਲ ਤੇ ਆਹ ਆਪਾਂ ਲੈ ਲਿਆ ਜੀ ਰੱਖਣ ਵਾਸਤੇ।
ਤੇ ਇੱਧਰ ਆਪਾਂ ਡੱਕੇ ਤੇ ਲਪੇਟ ਲਈ ਜੀ ਸੂਤੀ ਕੱਪੜਾ।
ਦੇਸੀ ਬਰਸ਼ ਹੈ ਨਾ।
ਹਾਂਜੀ, ਦੇਸੀ ਬਰਸ਼ ਇਹੀ ਵਰਤਦੇ ਸੀ ਜੀ। ਤੇ ਹੁਣ ਆਪਾਂ ਸਾਰੇ ਲਾ ਦਾਂਗੇ ਜੀ ਇਹਨੂੰ ਇੱਕ ਵਾਰ।
ਹੂੰ। ਤਵੇ ਤੇ ਮਤਲਬ ਪਹਿਲਾਂ ਤੇਲ ਲਾ ਲੈਣਾ ਥੋੜਾ ਜਿਹਾ।
ਹਾਂਜੀ, ਸਾਰੇ ਤੇ ਲਾ ਦੇਣਾ ਜੀ, ਫਿਰ ਨਾਲ ਨਹੀਂ ਚਿਪਕਦਾ।
ਹੂੰ।
ਲੋਹੇ ਦਾ ਤਵਾ ਜੀ, ਕੋਈ ਐ ਨਹੀਂ ਹੈਗਾ ਵੀ ਇਹ ਨਾਨ ਸਟਿਕੀ ਆ।
ਹੂੰ। ਨੌਨ ਸਟਿਕਿੰਗਾਂ ਤੇ ਤਾਂ ਚੱਲ ਨਹੀਂ ਚਿਪਕਦਾ ਨਾਲ, ਇੱਥੇ ਤਾਂ ਫਿਰ ਤੇਲ ਤੂਲ ਲਾ ਕੇ ਜਗਾੜ ਲਾਉਣਾ ਪੈਂਦਾ ਰਹਿਣਾ ਹਨਾ।
ਤੇ ਬਹੁਤ ਟੇਸਟ। ਹਾਂਜੀ, ਸਹੀ ਗੱਲ ਹੈ ਜੀ।
ਹੂੰ।
ਵਧੀਆ ਬਣਦੇ ਨੇ ਜੀ ਲੋਹੇ ਵਾਲੇ ਜਿਹੜੇ ਮਤਲਬ ਪੂੜੇ, ਉਹ ਜ਼ਿਆਦਾ ਟੇਸਟੀ ਹੁੰਦੇ ਨੇਗੇ।
ਹਾਂਜੀ, ਹੁਣ ਫਿਰ ਉਧਰ ਪਿੱਪਲ ਦੇ ਪੱਤੇ ਜਿਹੜੇ ਉਹ ਵੀ ਕੰਮ ਆਉਣਗੇ ਹਨਾ।
ਹਾਂਜੀ, ਉਹ ਵੀ ਕੰਮ ਆਉਣਗੇ। ਜਿੱਡਾ ਕੁ ਆਪਾਂ ਪੂੜਾ ਬਣਾਉਣਾ ਜੀ, ਓਡੇ ਕੁ ਆਪਾਂ ਤੇ ਤੇਲ ਲਾ ਦਿੰਨੇ ਆ ਸਾਰੇ ਤਵੇ ਤੇ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਨੂੰ ਪਹਿਲਾਂ ਗਰਮ ਹੋਣ ਦੇਵਾਂਗੇ ਜੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਆਟਾ। ਤੇ ਆਟਾ ਆਪਾਂ ਇਸ ਪ੍ਰਕਾਰ ਬਣਾ ਲੈਣਾ, ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਗਾੜਾ ਵੀ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ।
ਇਸ ਪ੍ਰਕਾਰ ਆਪਾਂ ਬਣਾ ਲੈਣਾ। ਜੇ ਗਾੜਾ ਲੱਗੇ ਤਾਂ ਪਾਣੀ ਪਾ ਲੈਣਾ ਜੀ, ਜੇ ਪਤਲਾ ਲੱਗੇ ਤਾਂ ਆਟਾ ਪਾ ਲੈਣਾ ਜੀ।
ਹੂੰ। ਠੀਕ ਹੈ ਜੀ।
ਲਓ ਜੀ, ਤਵਾ ਆਪਣਾ ਗਰਮ ਹੋ ਗਿਆ। ਕੌਲੀ ਜਾਂ ਬਾਟੀ ਨਾਲ ਆਪਾਂ ਇਹ ਤੇ ਪਾ ਲਾਂਗੇ ਜਿੱਡਾ ਕੁ ਪੂੜਾ ਬਣਾਉਣਾ ਗਾ।
ਠੀਕ ਹੈ ਜੀ। ਵਾਹ ਲੋਟ ਇਹਨੂੰ ਦੁਬਾਰਾ ਖਿਲਾਰ ਲਾਂਗੇ ਹਨਾ।
ਹਾਂਜੀ, ਤੇ ਆਹ ਆਪਾਂ ਲੈ ਲਿਆ ਜੀ, ਤੇ ਇਹਦੇ ਨਾਲ ਆਪਾਂ ਨੂੰ ਗੋਲ ਗੋਲ ਕਰ ਲੈਣਾ ਜੀ।
ਹੂੰ। ਪਿੱਪਲ ਦੇ ਪੱਤੇ ਨਾਲ ਤਾਂ ਬਾਹਲੇ ਸੋਹਣੇ ਬਣਦੇ ਗੋਲ ਗੋਲ ਰੌਣੇ ਹਨਾ।
ਹਾਂਜੀ, ਪਿੱਪਲ ਦਾ ਪੱਤਾ ਜਾਂ ਗੱਤਾ ਲੈ ਲੈਂਦੇ ਸੀਗੇ, ਜੋ ਵੀ ਕੁਛ ਹੋਵੇ ਜੀ, ਉਹਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਦੇਣਾ ਇਸ ਪ੍ਰਕਾਰ ਦੀ।
ਹੂੰ। ਠੀਕ ਹੈ ਜੀ।
ਚੰਗੀ ਤਰ੍ਹਾਂ ਲਾ ਦੇਣਾ ਜੀ ਪਹਿਲਾਂ ਤੇਲ ਸਾਰੇ ਤਵੇ ਤੇ, ਤੇ ਨਹੀਂ ਤੇ ਜੇ ਸੁੱਕਾ ਜਿਹਾ ਰਹਿ ਗਿਆ ਤਾਂ ਫਿਰ ਇਹ ਨਾਲ ਚਿਪਕਣ ਦਾ ਡਰ ਹੁੰਦਾ ਜੀ, ਇਸ ਕਰਕੇ ਸਾਰੇ ਤੇ ਲਾ ਦੇਣਾ ਗਾ ਇਸ ਪ੍ਰਕਾਰ। ਤੇ ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਜੀ।
ਹੂੰ, ਪਹਿਲਾਂ ਥੱਲੋਂ ਪੱਕ ਜੂਗਾ ਮਤਲਬ, ਫੇਰ ਇਹਨੂੰ ਚੱਕਾਂਗੇ ਆਪਾਂ ਹਨਾ।
ਹਾਂਜੀ, ਤੇ ਲਓ ਜੀ, ਹੁਣ ਆਪਾਂ ਸਾਈਡਾਂ ਤੇ ਤੇਲ ਲਾ ਦਿੰਨੇ ਆ, ਤੇ ਤੁਸੀਂ ਦੇਖ ਸਕਦੇ ਹੋ ਵੀ ਪੱਕਣਾ ਸਟਾਰਟ ਹੋ ਗਿਆ ਥੋੜਾ ਥੋੜਾ।
ਹੂੰ, ਜਦੋਂ ਮਤਲਬ ਕੰਨੀਆਂ ਯਾਰ ਉਹਨੇ ਪੱਕਣ ਲੱਗ ਜਾਣ ਉਦੋਂ ਤੇਲ ਲਾਉਣਾ ਹੈ।
ਹਾਂਜੀ, ਇੱਥੇ ਐ ਕੰਨੀਆਂ ਤੇ ਲਾ ਦੇਣਾ ਥੋੜਾ ਥੋੜਾ।
ਹੂੰ।
ਤੇ ਹੁਣ ਆਪਾਂ ਇਹਨੂੰ ਥੋੜਾ ਥੋੜਾ ਐ ਪੱਟ ਲਾਂਗੇ, ਜਾਂ ਦੇਖੋ ਆਸਾਨੀ ਨਾਲ ਲੈ ਰਿਹਾ ਗਾ ਇਹ।
ਹੂੰ। ਹਾਲਾਂਕਿ ਤਵਾ ਜਿਹੜਾ ਉਹ ਆਪਣਾ ਨੌਨ ਸਟਿਕ ਹੀ ਨਹੀਂ ਹੈਗਾ ਨਾਲੇ।
ਹਾਂਜੀ, ਤੇ ਹੁਣ ਆਪਾਂ ਇਹਨੂੰ ਥੱਲ ਦਾਂਗੇ ਜੀ, ਥੋੜਾ ਜਿਹਾ ਮਾੜਾ ਜਿਹਾ ਪੱਕਣ ਦੇ ਦਾਂਗੇ ਵੀ ਵਧੀਆ ਪੱਕ ਜੇ।
ਹੂੰ। ਹਾਂਜੀ।
ਹੁਣ ਫਿਰ ਆਪਾਂ ਇਹਨੂੰ ਇਸ ਪ੍ਰਕਾਰ ਕਰ ਦਾਂਗੇ।
ਦੇਖੋ ਦੋਸਤੋ ਕਿੱਡਾ ਸੋਹਣਾ ਬਣ ਗਿਆ ਹਨਾ, ਫੁੱਲ ਜਿਹਾ ਕਿੱਡਾ ਸੋਹਣਾ ਬਣਿਆ ਰੌਣੇ। ਇਹੀ ਚੀਜ਼ ਸਵਾਦ ਲੱਗਦੀ ਆ ਰੌਣੇ, ਪੱਕੀ ਜੀ ਹਨਾ।
ਹਾਂਜੀ, ਇਹ ਵਿੱਚ ਹਾਂਜੀ, ਬਸ ਐਵੇਂ ਪਕਾ ਲਾਂਗੇ ਜੀ ਆਪਾਂ ਇਹਨੂੰ। ਵੀ ਜ਼ਿਆਦਾ ਫਲੇਮ ਲੱਗੇ ਤਾਂ ਆਪਾਂ ਇਹਨੂੰ ਮੀਡੀਅਮ ਤੇ ਕਰ ਲੈਣਾ।
ਹੂੰ।
ਵੈਸੇ ਚੁੱਲ੍ਹੇ ਤੇ ਜ਼ਿਆਦਾ ਟੇਸਟੀ ਬਣਦੇ ਨੇ, ਪਰ ਮੀਂਹ ਦਾ ਕਰਕੇ ਸਾਰਾ ਕੁਝ ਗਿੱਲਾ ਹੋ ਗਿਆ ਜੀ।
ਹਾਂਜੀ।
ਫਿਰ ਹੁਣ ਚਲ ਗੈਸ ਤੇ ਬਣਾਉਂਦੇ ਆ ਜੀ ਅੱਜ। ਲਓ ਜੀ, ਇਹਨੂੰ ਵੀ ਆਪਾਂ ਦੁਬਾਰਾ ਪਕਾ ਲੈਣੇ ਹੈਗੇ, ਤੇ ਆਹ ਦੇਖ ਸਕਦੇ ਹੋ ਜੀ।
ਇੱਧਰਲੀ ਸਾਈਡ ਤਾਂ ਰੋਟੀ ਵਾਂਗੂ ਹੀ ਬਣ ਗਈ ਰੌਣੇ ਹਨਾ।
ਹਾਂਜੀ,
ਇੱਕ ਤਰ੍ਹਾਂ ਬਣੇ ਪੂੜੇ ਹੁੰਦੇ, ਇਹ ਤਾਂ ਪੂੜੇ ਨੇ, ਇੱਕ ਮਾਲ ਪੂੜੇ ਹੁੰਦੇ ਆ।
ਉਹ ਤੇਲ 'ਚ ਬਣਦੇ ਨੇ ਜੀ, ਜਿਵੇਂ ਗੁਲਗੁਲਿਆਂ ਵਾਂਗੂ ਉਵੇਂ ਫਰਾਈ ਕਰਨੇ ਪੈਂਦੇ ਹੈਗੇ, ਤੇ ਐਵੇਂ ਬਣਦੇ ਨੇ ਜੀ।
ਅੱਛਾ। ਹੂੰ। ਇਹ ਜਿਹੜੇ ਪੂੜੇ ਆ ਉਹ ਐਂ ਮਤਲਬ ਖੀਰ ਨਾਲ ਖਾਧੇ ਜਾਂਦੇ ਹਨਾ।
ਹਾਂਜੀ ਹਾਂਜੀ, ਉਹ ਵੀ ਖੀਰ ਨਹੀਂ ਖਾਧੇ ਜਾਂਦੇ ਨੇ ਜੀ।
ਹੂੰ। ਅੱਛਾ, ਉਹ ਮਤਲਬ ਵੇਲ ਕੇ ਤੇ ਤੇਲ 'ਚ ਸੁੱਟਣੇ ਪੈਂਦੇ ਆ।
ਹਾਂਜੀ
ਹੂੰ। ਆ ਲਓ ਜੀ, ਪਹਿਲਾ ਪੂੜਾ ਆਪਣਾ ਬਣ ਗਿਆ ਤੇ ਤਿਆਰ ਆ ਜਾਵਾਂ। ਦੇਖੋ ਦੋਸਤੋ ਕਿੱਡਾ ਸੋਹਣਾ ਬਣ ਗਿਆ ਹਨਾ।
ਹਾਂਜੀ, ਬਸ ਇਹਨੂੰ ਐਂ ਵੀ ਕਈ ਵਾਰ ਐਵੇਂ ਹੁੰਦਾ ਵੀ ਡਰ ਲੱਗਦਾ ਵੀ ਆਪਾਂ ਤੋਂ ਬਣਨੇ ਨਹੀਂ ਹੈਗੇ। ਪ੍ਰੋਪਰ ਸਾਰੇ ਤਵੇ ਤੇ ਪਹਿਲਾਂ ਤੇਲ ਲਾ ਲੈਣਾ, ਫਿਰ ਪਾ ਕੇ ਨਾਲ ਦੀ ਨਾਲ ਹੀ ਆਪਾਂ ਨੂੰ ਗਲਾਈ ਦੇ ਦੇਣੀ ਹੈਗੀ। ਉਸ ਤੋਂ ਬਾਅਦ ਜਦੋਂ ਐਂ ਹੋ ਜਾਵੇ ਉੱਤੋਂ ਪੱਕ ਗਿਆ ਤਾਂ ਫਿਰ ਆਪਾਂ ਪਲਟਾਉਣਾ, ਆਸੇ ਪਾਸੇ ਤੇਲ ਲਾ ਕੇ ਪਾਸਿਓਂ ਤੋਂ ਆਪਾਂ ਲਾ ਲੈਣਾ।
ਹੂੰ। ਇਹਨੂੰ ਇਹਨੂੰ ਗਲਾਈ ਆ ਜਿਹੜੀ ਤਵੇ ਦੀ ਦੇਣੀ ਪੈਂਦੀ ਆ ਪੂੜੇ ਨੂੰ ਹਨਾ, ਮਤਲਬ ਬਾਅਦ ਚੋਂ ਦੇਣੀ ਪੈਂਦੀ ਆ ਤਵੇ ਤੇ ਆਟਾ ਜਿਹਾ ਪਾ ਕੇ।
ਹਾਂਜੀ
ਤੇ ਰੋਟੀ ਤਾਂ ਚੱਲ ਆਪਾਂ ਦੂਜਾ ਵੇਲ ਲੈਂਦੇ ਆ ਸਿਸਟਮ ਹਨਾ।
ਹਾਂਜੀ, ਸਹੀ ਗੱਲ ਆ ਜੀ।
ਹੂੰ।
ਸੌਖੀ ਕੋਈ ਔਖੇ ਨਹੀਂ ਹੁੰਦੇ ਤੇ ਟੇਸਟੀ ਵੀ ਬਹੁਤ ਲੱਗਦੇ ਨੇ। ਜਿਵੇਂ ਹੁਣ ਸਾਵਣ ਦਾ ਮਹੀਨਾ ਤੇ ਖੀਰ ਪੂੜੇ ਤਾਂ ਹਰ ਇੱਕ ਹੀ ਬਣਾਉਂਦਾ ਗਾ।
ਹੂੰ ਪੂਰਾ ਬਾਰਿਸ਼ ਬਾਰਿਸ਼ ਵਾਲਾ ਮੌਸਮ ਘੈਂਟ ਹੋਇਆ ਪਿਆ ਜੀ। ਹੁਣ ਫੇਰ ਮਤਲਬ ਰੱਬ ਚੜ੍ਹ ਕੇ ਆਇਆ ਖੜਾ, ਤੇ ਐ ਨਹੀਂ ਪਤਾ ਕਿਹੜੇ ਵੇਲੇ ਆ ਜੇ।
ਹਾਂਜੀ, ਅੰਦਰ ਜਾਣਾ ਪੈ ਜਾਏ, ਨਹੀਂ ਪਤਾ ਚੱਕ ਕੇ ਸਮਾਨ।
ਹੂੰ ਤੇ ਖਾਣ ਦਾ ਵੀ ਦੋਸਤੋ ਵੱਖਰੇ ਨਜ਼ਾਰਾ ਆਉਂਦਾ ਮੀਂਹ 'ਚ।
ਹਾਂਜੀ, ਤੇ ਲਓ ਜੀ, ਬਣ ਕੇ ਹੋ ਗਿਆ ਜੀ ਤਿਆਰ। ਤੇ ਹੁਣ ਫੇਰ ਆਪਾਂ ਥੋੜਾ ਥੋੜਾ ਲਾ ਦਾਂਗੇ ਜੀ ਵਿਚਕਾਰ ਵਿਚਕਾਰ।
ਹੂੰ ਦੂਜੇ ਪੂੜੇ ਵੇਲੇ ਵੀ ਥੋੜਾ ਜਿਹਾ ਤੇਲ ਆਪਾਂ ਹੋਰ ਲਾ ਲੈਣਾ।
ਹਾਂਜੀ, ਕਿਉਂਕਿ ਸੌਖਾ ਹੋ ਜਾਂਦਾ ਫਿਰ, ਨਹੀਂ ਨਾਲ ਹੀ ਚਿਪਕ ਜਾਂਦਾ ਗਾ, ਇਸ ਕਰਕੇ ਲਾਏ ਤਾਂ ਵਧੀਆ ਰਹਿੰਦਾ ਜੀ।
ਹਾਂਜੀ, ਤੇ ਚੱਕੋ ਜੀ, ਬਾਟੀ ਭਰ ਕੇ ਫੇਰ ਪਾ ਦੇਣੀ ਇਹਦੇ ਤੇ ਆਪਾਂ ਆਟੇ ਦੀ।
ਹਾਂਜੀ, ਛੋਟੇ ਵੱਡੇ ਆਪਾਂ ਬਣਾ ਸਕਦੇ ਹਾਂ ਜਿਵੇਂ ਜੇ ਆਪਾਂ ਨੂੰ ਵਧੀਆ ਲੱਗਣ।
ਹੂੰ
ਤੇ ਆਟਾ ਆਪਣਾ ਬਿਲਕੁਲ ਮਤਲਬ ਪਰਫੈਕਟ ਆ ਵੀ ਨਾ ਹੀ ਤਾਂ ਜ਼ਿਆਦਾ ਗਾੜਾ ਤੇ ਨਾ ਹੀ ਪਤਲਾ ਗਾ, ਤੇ ਵਧੀਆ ਜਿਹੜੇ ਪੂੜੇ।
ਹੂੰ ਤੇ ਗੰਢ ਨਹੀਂ ਰਹਿਣ ਦੇਣੀ ਆਟੇ 'ਚ, ਹਨਾ ਰਮਨ?
ਹਾਂਜੀ,
ਹੂੰ
ਬਸ ਇਹਨਾਂ ਦੀ ਗੁਲਾਈ ਦੇਈ ਜਾਣੀ ਹੈ ਜੀ।
ਬਾਹਾਂ ਪੱਤੇ ਨਾਲ ਜਾਂ ਕਿਸੇ ਗੱਤੇ ਨਾਲ ਗਲਾਈ ਦੇ ਦੇਣੀ ਹੈ।
ਹਾਂਜੀ
ਹੂੰ ਇਹ ਪਹਿਲਾਂ ਤਾਈ ਵਰਗੀਆਂ ਰਮਣੇ ਮੰਗਾਉਂਦੀਆਂ ਹੁੰਦੀਆਂ ਸੀਗੀਆਂ ਜਦੋਂ ਕਿਤੇ ਪਹਿਲਾਂ ਸਾਂਝਾ ਪਰਿਵਾਰ ਸੀ ਦੋਸਤੋ ਸਾਡਾ, ਉਦੋਂ ਫਿਰ ਇਕੱਠੇ ਬਣਾਉਂਦੀਆਂ।
ਹਾਂਜੀ।
ਮੈਨੂੰ ਲੱਗਦਾ ਪਰਾਤ ਵੱਡੀ ਪਰਾਤ ਹੁੰਦੀ ਹੈ ਜਿਹੜੀ, ਉਹ ਰਮਣੇ ਆਟੇ ਦੀ ਬਣਾਉਂਦੀਆਂ, ਫਿਰ ਬਣਾਉਂਦੀਆਂ ਪੂੜੇ।
ਹੁਣ ਤਾਂ ਰਿਵਾਜ ਗਏ ਜੀ, ਪਹਿਲਾਂ ਤਾਂ ਇੱਕ ਦੂਜੇ ਦੇ ਘਰੇ ਫੜਾਉਂਦੇ ਹੁੰਦੇ ਸੀ। ਵੈਸੇ ਅਸੀਂ ਤਾਂ ਫੜਾਉਂਦੇ ਆ ਜੀ, ਸਾਡੇ ਵੀ ਮਤਲਬ ਵੀ ਘਰਾਂ ਦੇ ਇੱਕ ਦੂਜੇ ਦੇ ਫੜਾਉਂਦੇ ਨੇਗੇ।
ਹੂੰ ਸਾਡੇ ਦਾ ਰਿਵਾਜ ਹੈਗਾ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਸਾਡੇ ਇੱਧਰਲੇ ਨਾਲ ਵਾਲੇ ਘਰ ਵਾਲਿਆਂ ਨੇ ਬਣਾਈ ਸੀਗੇ, ਕਈ ਦਿਨ ਹੋ ਗਏ, ਉਦੋਂ ਉਹ ਵੀ ਫੜਾ ਕੇ ਗਏ।
ਤੇ ਪਰਸੋਂ ਉਹਦੇ ਉਹ ਨਾਲੇ ਤਾਂ ਖੀਰ ਦਾ ਕੌਲਾ ਫੜਾ ਕੇ ਭਰ ਕੇ, ਨਾਲੇ ਪੂੜੇ ਦੇ ਗਏ ਜੀ। ਤੇ ਫਿਰ ਅੱਜ ਆਪਾਂ ਵੀ ਫਿਰ ਨਾਲੇ ਖੀਰ ਬਣਾਈਏ ਨਾਲੇ ਪੂੜੇ ਅੱਜ ਆਪਾਂ ਉਹਨਾਂ ਦੇ ਫੜਾ ਆਵਾਂਗੇ।
ਹੂੰ ਹੂੰ
ਲਓ ਜੀ, ਪੱਕ ਗਿਆ ਇਧਰੋਂ ਤੇ ਹੁਣ ਆਪਾਂ ਇਹਨੂੰ ਥਾਲਾ ਦਿੰਨੇ ਹੈਗੇ। ਲਓ ਜੀ, ਕਿਉਂਕਿ ਤੇਲ ਲਾਉਣ ਦਾ,
ਹੂੰ ਜੇ ਜ਼ਿਆਦਾ ਟਾਈਮ ਪਿਆ ਰਹਿ ਗਿਆ ਰਮਣੇ ਤਾਂ ਮੱਚ ਵੀ ਸਕਦਾ ਹਨਾ ਇਹ।
ਹਾਂਜੀ, ਮੱਚ ਵੀ ਜਾਂਦਾ ਹੈਗਾ। ਬਸ ਇਹਨੂੰ ਜਿਵੇਂ ਆਪਾਂ ਘਿਓ ਘਿਓ ਜਾਂ ਤੇਲ ਜੋ ਵੀ ਕੁਛ ਲਾਇਆ ਗਿਆ ਵਿਚਕਾਰ, ਤਾਂ ਇਹ ਛੇਤੀ ਮਤਲਬ ਥੱਲੇ ਜਾਂਦਾ, ਨਹੀਂ ਤਾਂ ਫਿਰ ਨਾਲ ਚਿਪਕਣ ਦਾ ਡਰ ਰਹਿੰਦਾ। ਇਸ ਕਰਕੇ ਜਦੋਂ ਵੀ ਆਪਾਂ ਆਟਾ ਪਾਉਣਾ ਇਹਦੇ ਉੱਪਰ ਘੋਲ ਆ ਜਿਹੜਾ, ਤਾਂ ਆਪਾਂ ਇਹਦੇ ਤੇ ਥੱਲੇ ਘਿਓ ਜਾਂ ਤੇਲ ਜ਼ਰੂਰ ਲਾ ਲਿਓ ਜੀ।
ਹਾਂਜੀ,
ਤੇ ਫਿਰ ਆਸੇ ਪਾਸੇ ਥੋੜਾ ਜਿਹਾ ਪੱਟ ਲੈਣਾ ਤੇ ਵਧੀਆ ਫਿਰ ਥੱਲੇ ਜਾਂਦਾ। ਤੇ ਲਓ ਜੀ, ਇਸ ਪ੍ਰਕਾਰ ਦੋਨੇ ਪਾਸੇ ਥਾਲ ਥਾਲ ਕੇ ਆਪਾਂ ਜਿਹੜੇ ਵਧੀਆ ਪੂੜੇ ਉਹ ਬਣਾ ਲੈਣੇ ਨੇ ਜੀ। ਤੇ ਤੁਸੀਂ ਦੇਖ, ਹਾਂਜੀ,
ਪ੍ਰੋਪਰ ਪਕਾ ਲੈਣੇ ਆ। ਤੇ ਹੁਣ ਦੋਸਤੋ ਇਸੇ ਪ੍ਰਕਾਰ ਸਾਰੇ ਬਣਾ ਲਈਏ ਤੇ ਉਸ ਤੋਂ ਬਾਅਦ ਫਿਰ ਖਾਣੇ ਜੀ ਖੀਰ ਨਾਲ, ਤੇ ਦੱਸਦੇ ਆ ਤੁਹਾਨੂੰ ਵੀ
ਲਓ ਜੀ।
ਕਿਵੇਂ ਲੱਗੇ ਜੀ ਪੂੜੇ, ਕਿਵੇਂ ਜੇ ਬਣੇ ਆ।
ਹਾਂਜੀ, ਲਓ ਜੀ, ਤਵੇ ਤੇ ਤੇਲ ਆ ਜਿਹੜਾ ਉਹ ਜ਼ਰੂਰ ਲਾ ਲਿਓ ਜੀ, ਜਿੱਥੇ ਕਿਤੇ ਤੇਲ ਨਾ ਨਾ ਲੱਗੇ ਫਿਰ ਨਾਲ ਚਿਪਕਣ ਦਾ ਡਰ ਰਹਿੰਦਾ ਗਾ।
ਹੂੰ ਹਾਂਜੀ, ਹੁਣ ਚਲੋ ਦੋਸਤਾਂ ਨੂੰ ਆਪਣੇ ਨੂੰ ਰਮਣੇ ਤਰੀਕਾ ਤਾਂ ਸਾਰਾ ਆਪਾਂ ਸਮਝਾ ਹੀ ਦਿੱਤਾ, ਤੇ ਹੁਣ ਬਣਾ ਲਓ ਜੀ ਕਿਰਾਂ ਸਾਰੇ, ਤੇ ਫਿਰ ਟੇਸਟ ਕਰਕੇ ਦੱਸਦੇ ਹਾਂ ਦੋਸਤਾਂ ਨੂੰ ਕਿਵੇਂ ਲੱਗੇ।
ਹਾਂਜੀ
ਲਓ ਦੋਸਤੋ, ਮੈਂ ਤਾਂ ਖਾ ਲਏ ਤੇ ਰਹਿ ਗਈ ਰਮਨ ਆਪਣੇ ਕੁੱਕ ਸਾਹਿਬ।
ਹਾਂਜੀ, ਤੇ ਸਾਰੇ ਜਿਹੜੇ ਪੂੜੇ ਆ ਬਸ ਉਹ ਆਪਾਂ ਬਣਾ ਲਏ, ਥੋੜੇ ਜਿਹੇ ਰਹਿ ਗਏ ਜੀ ਤੇ ਖੀਰ ਪੂੜੇ ਬਣ ਕੇ ਤਿਆਰ ਨੇ। ਬਹੁਤ ਭੈਣਾਂ ਮੈਸੇਜ ਕੀਤਾ ਸੀਗਾ, ਕਹਿੰਦੇ ਤੁਸੀਂ ਖੀਰ ਤੇ ਪੂੜੇ ਦੀ ਜਿਹੜੀ ਰੈਸਪੀ ਉਹ ਸਾਂਝੀ ਕਰੋ, ਤੇ ਉਹ ਆਪਾਂ ਬਣਾ ਕੇ ਦੱਸ ਦੀ ਤੇ ਅੱਗੇ ਤੁਸੀਂ ਜ਼ਰੂਰ ਸ਼ੇਅਰ ਕਰਨੀ। ਤੇ ਜਿਵੇਂ ਹੁਣ ਸਾਉਣ ਦਾ ਮਹੀਨਾ, ਤੇ ਤੁਸੀਂ ਵੀ ਜ਼ਰੂਰ ਖੀਰ ਪੂੜੇ ਜਿਹੜੇ ਉਹ ਬਣਾ ਕੇ ਖਾਣੇ ਜੀ। ਸੋ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।